ਅਮਰੀਕਾ, ਬਠਿੰਡਾ, ਆਸਟ੍ਰੇਲੀਆ, ਮਹਾਰਾਸ਼ਟਰ, ਪੂਨਾ, ਤੇਰਾ ਇਟਲੀ ਤੇ ਚੌਕਣਾ ਪਿੰਡ ਹੈ ਇਹਦਾ।
ਬਿਲਕੁਲ ਜੀ, ਬਿਲਕੁਲ।
ਜਮਾ ਮੂੰਹ ਮੱਥਾ ਵਧੀਆ, ਸਿੰਗੀ ਵਧੀਆ ਤੇ ਕੰਨਾਂ ਕੁੰਨਾਂ ਦੀ ਬਹੁਤ ਪੂਰੀ ਸ਼ੌਕੀਨ ਪੱਠ ਹੈ। ਤੇ ਬਾਈ ਦਾ ਤੁਹਾਨੂੰ ਅਸੀਂ ਨੰਬਰ ਵੀ ਦੇਵਾਂਗੇ ਵੀਡੀਓ ਦੇ ਵਿੱਚ। ਤੇ ਕੁਆਲਿਟੀ ਦੀ ਬੱਕਰੀ ਹੈ ਪੂਰੀ ਲੰਬੀ ਹੇਠ ਦੀ। ਬਾਕੀ ਮਾੜਾ ਜਿਹਾ ਝੋਲਾ ਖੋਲੋਗੇ ਜੀ?
ਹਾਂਜੀ ਹਾਂਜੀ।
ਕਿਉਂ ਝੋਲਾ ਖੋਲ ਕੇ ਵੀ ਦਿਖਾਵਾਂਗੇ ਅਸੀਂ ਸਾਰੀਆਂ ਖੂਬੀਆਂ ਬੱਕਰੀ ਦੀਆਂ। ਕੋਈ ਥਣ ਚੱਡਾ ਕੋਈ ਨੁਕਸ ਹੋ ਸਕਦਾ, ਉਹ ਤੁਹਾਡੇ ਮੂਹਰੇ ਆਊਗਾ। ਜੇ ਨਾ ਨੁਕਸ ਹੋਇਆ ਤਾਂ ਵੀ ਮੂਹਰੇ ਆਊ। ਕੋਈ ਨੁਕਸ ਨਹੀਂ ਜੀ ਬੱਕਰੀ 'ਚ, ਵਧੀਆ ਕੁਆਲਿਟੀ ਦੀ ਬੱਕਰੀ ਹੈ ਤੇ 1 ਇੰਚ ਭਰ ਵੀ ਨੁਕਸ ਨਹੀਂ ਹੈਗਾ। ਬਹੁਤ ਵਧੀਆ ਸਿੰਗ ਦੀ ਐਨ ਜੜਤੀ ਦੇਖੋ ਤੇ ਕੁਆਲਿਟੀ ਸਿੰਗਾਂ ਦੀ ਜਮੀ ਰਾਮ ਗਊ ਜਿਉ ਨੇ ਪਿਛਾਂ ਨੂੰ ਮੁੜੇ ਹੋਏ ਤੇ ਮੱਥਾ ਮੁੱਥਾ ਬਹੁਤ ਵਧੀਆ ਬੱਕਰੀ ਦਾ, ਨਕੌੜਾ ਬਹੁਤ ਵਧੀਆ ਤੇ ਕੰਨ ਵੀ ਜਹੀ ਜੀ ਬੱਕਰੀ ਆ, ਉੱਡੇ ਉੱਡੇ ਕੰਨ ਨੇ।
ਪੂਰੀ। ਆ ਪੱਠ ਲਿਆ ਪੂਰੀ ਫੜ ਕੇ। ਆ ਪੂਰੀ ਪੱਠ।
ਕਿਉਂ ਜੀ, ਸਾਈਜ਼ ਨੂੰ ਸਾਈਜ਼ ਮਿਲਿਆ ਹੈ ਤੇ ਬੰਦ ਵੀ ਦੂਰਾ ਹੈ ਬੱਕਰੀ ਦਾ, ਅੱਗਾ ਪਿੱਛਾ ਹੁਸ਼ਿਆਰ ਹੈ ਤੇ ਅਸਲੀ ਅੱਤ ਰੰਗ ਹੈ ਇਹ।
ਆਸੀ।
ਜਿਹਨੂੰ ਪਤਾ ਹੈ ਉਹਨੂੰ ਪਤਾ ਹੈ, ਜਿਹਨੂੰ ਪਤਾ ਨਹੀਂ ਕਾਲੀ ਦੇ ਗੈਲ ਲੱਗ ਗਿਆ, ਕੋਈ ਗੋਰੀ ਦੇ ਗੈਲ ਲੱਗ ਗਿਆ। ਕਿਸੇ ਨੇ ਕਿਹਾ ਸੀ, ਕਹਿੰਦਾ ਗੋਰੀ ਦੇਖ ਕੇ ਬਾਂਹ ਨਾ ਫੜੀਏ, ਤੱਤੀ ਤਾਜੀ ਛਾਂ ਨਾ ਵੜੀਏ।
ਬਿਲਕੁਲ। ਝੋਲਾ ਝੋਲਾ ਵੀ ਖੋਲੋ ਚਾਹੇ। ਖੋਲੋ ਝੋਲਾ ਵੀ।
ਹਾਂਜੀ, ਜੇ ਕਹੇਗਾ ਤਾਂ ਖੋਲ ਲਾਂਗੇ ਜੀ, ਕੋਈ ਗੱਲ ਨਹੀਂ।
ਹਾਂ ਜੀ, ਹਾਂ ਹਾਂ। ਦੀ ਚੁੰਗਦੀ ਹੈ ਜੀ। ਹਾਂ ਹਾਂ, ਚੁੰਗਦੀ ਹੈ।
ਅੱਛਾ, ਛੇਲੀ ਚੁੰਗਦੀ ਹੈ, ਇਸੇ ਦੀ ਹੈ ਇਹ?
ਗੱਬਣ। ਹਾਂ ਜੀ, ਹਾਂ।
ਨਾ, ਬਹੁਤ ਵਧੀਆ ਰੂੰ ਵਰਗੀ ਲਿਓਟੀ ਹੈ, ਦੁੱਧ ਵਾਲੀ ਪੱਠ ਹੈ।
ਹਾਂ ਜੀ।
ਦੁੱਧ ਵਾਲੀ ਪੱਠ ਦਾ ਤਾਂ ਇੱਥੋਂ ਹੀ ਪਤਾ ਲੱਗਦਾ ਹੈ, ਪਤਲੀ ਚਮੜੀ ਤੋਂ, ਮੋਟੇ ਚੰਮਾਂ ਨੂੰ ਕੀ ਸਿਰ ਮਾਰਨਾ ਹੈ।
ਬਿਲਕੁਲ।
ਕਿਉਂ ਜੀ,
ਨਾ ਚਾਹੇ ਸਾਲੀ ਨੂੰ ਇੱਥੇ ਚੁੰਡੀ ਭਰ ਕੇ ਚੱਕ ਲਾ ਤਾਂ। ਹਾਂ।
ਪੂਰਾ ਬਾਜ਼ਾਰ ਲਾ ਦੂਗੀ ਜੇ ਹੱਥ ਨੂੰ ਚੋਵੇਂ।
ਹਾਂ ਜੀ।
ਇਹ ਤਾਂ ਹੁਣ ਤੂੰ ਚੋ ਕੇ ਲਿਆਇਆ ਕੁਛ, ਮੇਮਣੀ ਚੁੰਗਦੀ ਹੈ।
ਬਿਲਕੁਲ ਚੋਲਾ ਚੁੰਗਦੀ ਹੈ ਜੀ ਹਲੇ ਇਹ।
ਬਾਕੀ ਸਿੰਗ ਤੇਰੀਆਂ ਬੱਕਰੀਆਂ ਦੇ ਲਾਣੇਦਾਰਾ ਬਹੁਤ ਕਮਾਲ ਨੇ, ਕੁਆਲਿਟੀ ਦੇ ਸਿੰਗ ਨੇ, ਰਾਮ ਗੂਆਂ ਜੋ ਗੈਲ ਨੂੰ ਮੁੜੇ ਹੋਏ, ਪਤਾ ਨਹੀਂ ਤੇਲ ਲਾ ਲਾ ਮਾਲਸਾਂ ਕਰਦਾ।
ਆ ਬੱਚਾ ਇਹਦਾ ਦੇਖੋ ਕਿਹੋ ਜਿਹਾ ਮੂਰਤੀ ਵਰ। ਉਹ ਪੂਰੀ ਪੂਰੀ ਪਰ।
ਹਾਂ ਜੀ ਵੀਰੋ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਆਪਾਂ ਖੜੇ ਹਾਂ ਕਿ ਅੱਜ ਬਗਲੀ ਦੇ ਮੇਲੇ ਦੇ ਵਿੱਚ, ਜਿੱਥੇ ਕਿ ਬਹੁਤ ਜੱਦੀ ਪੁਰਸੀ ਪੁਰਾਣਾ ਮੇਲਾ ਲੱਗਦਾ ਪੀਰ ਫਕੀਰਾਂ ਦਾ, ਜਿਹਨੂੰ ਕਿ ਦੁਨੀਆ ਨਵਾਜਦੀ ਹੈ ਤੇ ਹਰ ਸਾਲ ਦੀ ਤਰ੍ਹਾਂ ਦੁਨੀਆ ਬਾਬੇ ਦੀ ਹਾਜ਼ਰੀ ਲਵਾਉਣ ਆਉਂਦੀ ਹੈ। ਉਸੇ ਦੀ ਆਪਾਂ ਅੱਜ ਦੇਣ ਦੇ ਵਿੱਚ ਖੜੇ ਹਾਂ।
ਬਿਲਕੁਲ।
ਮਹਾਰਾਜ ਦਾ ਸਭ ਕੁਝ ਦਿੱਤਾ ਹੈ ਆਪਾਂ ਨੂੰ, ਪਰਮਾਤਮਾ ਸਭ ਜਿੰਨੇ ਦੂਰੋਂ ਨੇੜੋਂ ਸੰਗਤਾਂ ਆਈਆਂ ਨੇ ਸਭ ਦਾ ਭਲਾ ਕਰੇ ਤੇ ਸਾਡੇ ਮਾਲ ਡੰਗਰ ਨੂੰ ਰਾਜੀ ਖੁਸ਼ੀ ਰੱਖੇ, ਜਿਨ੍ਹਾਂ ਦੀ ਅਸੀਂ ਹਾਜ਼ਰੀ ਹਜ਼ੂਰੀ ਅੱਜ ਭਰਾਉਣ ਆਏ ਹਾਂ ਬਾਬੇ ਦੀ ਹਾਜ਼ਰੀ ਦੇ ਵਿੱਚ। ਹਾਂਜੀ ਬਾਬਾ ਜੀ, ਕਿੰਨੀਆਂ ਬੱਕਰੀਆਂ ਨੇ ਤੁਹਾਡੇ?
ਆਪਣੇ ਕੋਲ ਹੈਗੇ ਜੀ 25 30 ਨਗ ਨੇ।
ਹੈਂ, 25 30?
ਹਾਂ, 20 25 ਨਗ ਹੈਗੇ।
ਅੱਛਾ, ਤੇ ਕਿੰਨੇ ਕੁ ਚਿਰ ਤੋਂ ਰੱਖਦੇ ਹੋ ਤੁਸੀਂ?
ਸਾਡੀ ਜੀ ਦੂਜੀ ਪੀੜ੍ਹੀ ਚੱਲਦੀ ਹੈ ਜੀ।
ਦੂਜੀ ਪੀੜ੍ਹੀ ਚੱਲਦੀ ਹੈ ਤੇ ਅੱਜ ਮੇਲਾ ਭਰਾਉਣ ਆਏ ਹੋ ਬਾਬੇ ਦਾ।
ਹਾਂਜੀ ਹਾਂਜੀ। ਹਾਂ ਜੀ, ਹਾਂ, ਚੌਂਕੀ ਭਰਾਉਣਾ।
ਆਖਿਆ ਵੀ ਨਾਲੇ ਤਾਂ ਅਚਾਰ ਲਿਆਵਾਂਗੇ ਉਧਰ ਹੀ, ਨਾਲੇ ਬਾਬੇ ਦੀ ਚੌਂਕੀ ਭਰਾ ਲਿਆਈਏ।
ਹਾਂ ਜੀ, ਹਾਂ ਜੀ, ਹਾਂ ਜੀ।
ਕਿੰਨੀਆਂ ਕੁ ਬੱਕਰੀਆਂ ਤੁਹਾਡੇ?
ਬੱਕਰੀਆਂ ਹੈਗੀਆਂ ਜੀ ਆਪਣੇ 20 25 ਨਗ ਹੈਗੇ ਨੇ।
20 25 ਇਕੱਲੇ ਦੀ ਨੇ।
ਹਾਂ ਜੀ, ਆਪਣੀ ਨੇ।
ਤੇ ਸਾਨੂੰ ਵਧੀਆ ਵਧੀਆ ਕੁਆਲਿਟੀ ਦੀਆਂ ਬੱਕਰੀਆਂ ਦਿਖਾ ਅੱਜ, ਤੇਰੀਆਂ ਕਿਹੜੀਆਂ ਕਿਹੜੀਆਂ ਨੇ, ਕਹੀ ਜੀ ਨਸਲ ਰੱਖਦਾ?
ਹਾਂ ਜੀ, ਵਧੀਆ ਵਧੀਆ ਪਿਓਰ ਕੁਆਲਿਟੀ ਦਵਾਂਗੇ। ਲਿਆ ਬਾਈ, ਪਿਓਰ ਬੀਟਲ ਨੇ ਜੀ।
ਦਿਖਾਓ ਜੀ। ਪਿਓਰ ਬੀਟਲ ਹੈ ਜੀ ਇਹ?
ਹਾਂਜੀ ਹਾਂਜੀ।
ਠੀਕ ਹੈ ਜੀ,
ਆ ਵੀ ਲਿਆ ਪੱਠ ਨੂੰ।
ਇਹ ਦੇਖ ਸਕਦੇ ਹੋ ਜੀ। ਪਰੇ ਕਰ ਇਹਨੂੰ ਮਾੜੀ ਜੀ, ਪਿੱਛੇ ਹਟਾ ਇਹਨੂੰ ਜੀ, ਕੱਲੀ ਕੱਲੀ ਆਉਣ ਦੇ, ਪਰਾਂ ਖੜ ਜਾ।
ਇਹਨੂੰ ਮੜੀ ਸਾਈਡ ਸਾਈਡ ਤੇ ਕਰ। ਕੱਲੇ ਕੱਲੇ ਆਉਣ।
ਦੇਖ ਸਕਦੇ ਹੋ ਜੀ ਅੱਜ ਵੀਡੀਓ ਦੇ ਵਿੱਚ ਬੱਕਰੀ, ਜੋ ਕਿ ਦੂਰ ਦੂਰ ਬਾਹਰਲੇ ਮੁਲਕਾਂ ਦੇ ਵਿੱਚ ਬੰਦੇ ਬੱਕਰੀ ਪਾਲਣ ਧੰਦਾ ਕਰਦੇ ਨੇ, ਅਮਰੀਕਾ, ਬਠਿੰਡਾ, ਆਸਟ੍ਰੇਲੀਆ, ਮਹਾਰਾਸ਼ਟਰ, ਪੂਨਾ, ਤੇਰਾ ਇਟਲੀ, ਜਿਹੜੇ ਜਿਹੜੇ ਬਾਹਰਲੇ ਮੁਲਕ ਨੇ ਵਿੱਚ ਬੱਕਰੀਆਂ ਰੱਖਦੇ ਨੇ, ਉਹ ਸਾਡੀ ਵੀਡੀਓ ਨੂੰ ਦੇਖ ਕੇ, ਵਧੀਆ ਵਧੀਆ ਬੱਕਰੀਆਂ ਦੇਖ ਕੇ ਉਹ ਖੁਸ਼ ਹੋ ਜਾਂਦੇ ਨੇ।
ਬਿਲਕੁਲ ਜੀ, ਬਿਲਕੁਲ। ਹਾਂਜੀ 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 ਰੱਖਦੇ ਨੇ। ਹਾਂਜੀ ਹਾਂਜੀ
ਕਿਉਂ ਆ ਦੇਖ ਸਕਦੇ ਨੇ ਵੀ ਬੱਕਰੀ ਕਹੀ ਜੀ ਕੁਆਲਿਟੀ ਦੀ ਹੈ ਤੇ ਚੌਕਣਾ ਪਿੰਡਾ ਇਹਦਾ, ਜਮਾ ਮੂੰਹ ਮੱਥਾ ਵਧੀਆ, ਸਿੰਗੀ ਵਧੀਆ ਤੇ ਕੰਨਾਂ ਕੁੰਨਾਂ ਦੀ ਬਹੁਤ ਪੂਰੀ ਸ਼ੌਕੀਨ ਪੱਠ ਹੈ। ਤੇ ਬਾਈ ਦਾ ਤੁਹਾਨੂੰ ਅਸੀਂ ਨੰਬਰ ਵੀ ਦੇਵਾਂਗੇ ਵੀਡੀਓ ਦੇ ਵਿੱਚ। ਤੇ ਕੁਆਲਿਟੀ ਦੀ ਬੱਕਰੀ ਹੈ ਪੂਰੀ ਲੰਬੀ ਹੇਠ ਦੀ। ਬਾਕੀ ਮਾੜਾ ਜਿਹਾ ਝੋਲਾ ਖੋਲੋਗੇ ਜੀ?
ਹਾਂਜੀ ਹਾਂਜੀ ਝੋਲਾ।
ਕਿਉਂ ਝੋਲਾ ਖੋਲ ਕੇ ਵੀ ਦਿਖਾਵਾਂਗੇ ਅਸੀਂ ਸਾਰੀਆਂ ਖੂਬੀਆਂ ਬੱਕਰੀ ਦੀਆਂ। ਕੋਈ ਥਣ ਚੱਡਾ ਕੋਈ ਨੁਕਸ ਹੋ ਸਕਦਾ, ਉਹ ਤੁਹਾਡੇ ਮੂਹਰੇ ਆਊਗਾ। ਜੇ ਨਾ ਨੁਕਸ ਹੋਇਆ ਤਾਂ ਵੀ ਮੂਹਰੇ ਆਊ। ਕੋਈ ਨੁਕਸ ਨਹੀਂ ਜੀ ਬੱਕਰੀ 'ਚ, ਵਧੀਆ ਕੁਆਲਿਟੀ ਦੀ ਬੱਕਰੀ ਹੈ ਤੇ 1 ਇੰਚ ਭਰ ਵੀ ਨੁਕਸ ਨਹੀਂ ਹੈਗਾ ਬੱਕਰੀ ਦਾ। ਥਣ ਚੱਡਾ ਬਹੁਤ ਦੇਖ ਸਕਦੇ ਹੋ। ਮਾਰੀ ਵੀ ਥੱਲਿਓਂ ਦੀ ਕੈਮਰਾ ਘੁਮਾ ਕੇ ਆਲੇ ਦੁਆਲੇ। ਤੇ ਕੁਆਲਿਟੀ ਦੀ ਬੱਕਰੀ ਹੈ ਬਹੁਤ ਵਧੀਆ। ਤੋਰ ਫੇਰ ਕੇ ਦਿਖਾਉਣੇ ਆ ਤੁਹਾਨੂੰ।
ਚੋਈ ਹੋਈ ਆ ਸੁਬਾਹ ਦੀ, ਇਹ ਇਹੋ ਜਿਹੀ ਗੱਲ ਨਹੀਂ ਕੋਈ ਐਖੜਾ ਨਹੀਂ, ਰੂੰ ਵਰਗਾ ਪਿਆ ਹੋਊਗਾ ਡੰਡਾ, ਸੁਬਾਹ ਦੀ ਚੋਈ ਹੋਈ ਆ।
ਹਾਂਜੀ, ਸਵੇਰੇ ਦੀ ਚੋਈ ਹੋਈ ਹੈ, ਕੋਈ ਐਖੜਾ ਨਹੀਂ। ਹਜੇ ਟਾਈਮ ਮੇਰਾ ਖਿਆਲ 10 ਕੁ ਵਜੇ ਹੋਣੇ, ਵੀ ਸ਼ਾਮ ਨੂੰ ਤਾਂ ਇਹ ਹਜੇ ਦਿੱਲੀ ਦੂਰ ਹੈ।
ਆਪਾਂ ਕਿਹੜਾ ਵੇਚਣੀ ਹੁੰਦੀ ਆ। ਹਾਂ ਜੀ ਹਾਂਜੀ ਹਾਂ ਹਾਂਜੀ।
ਕੈ ਬੱਚੇ ਨੇ ਜਿਹਦੇ ਥੱਲੇ?
ਇਹਦੇ ਬੱਚਾ ਤਾਂ ਦੋ ਛੇਲੀਆਂ ਸੀਗੀਆਂ ਜੋ ਮਰ ਗਈਆਂ ਸੀਗੀਆਂ ਉਹ ਦੋ।
ਛੇਲੀਆਂ ਮਰ ਗਈਆਂ, ਤੋਕੜ ਹੈ।
ਹਾਂਜੀ ਹਾਂ, ਤੋਕੜਾ।
ਹੁਣ ਗੱਭਣ ਹੈ ਜਾਂ ਫੰਡਰ ਹੈ?
ਹਾਂ, ਗੱਭਣ ਆ ਜੀ, 1.5 ਕੁ ਮਹੀਨੇ ਦੀ।
ਗੱਭਣ ਬੱਕਰੀ ਹੈ ਜੀ। ਬਾਕੀ ਇਹ ਵੇਚੋ ਮੂਚੋਗੇ ਵੀ ਜੀ?
ਨਹੀਂ ਜੀ, ਹਾਲੇ ਕੋਈ ਸਲਾਹ ਨਹੀਂ ਹੈਗੀ ਆਪਣੀ। ਹਾਂ, ਦੱਸ ਦਾਂਗੇ ਤੁਹਾਨੂੰ, ਕੋਈ ਗੱਲ ਨਹੀਂ ਜੀ, ਕੋਈ ਇਹੋ ਜਿਹੀ ਗੱਲਬਾਤ ਹੋਈ।
ਅੱਛਾ, ਸਲਾਹ ਨਹੀਂ ਹੈਗੀ ਵੀ। ਬਾਕੀ ਕੋਈ ਕੀਮਤ ਕੂਮਤ ਇਹਦੀ ਕੀ ਹੈ?
ਕੀਮਤ ਆਪਣੇ ਮੁੱਲੇ ਨਹੀਂ ਜੀ ਕੱਢਿਆ ਜਾਂਦਾ ਹਾਲੇ।
ਅੱਛਾ, ਬਾਕੀ ਇਹੀ ਜੀ ਬੱਕਰੀ ਕੋਈ ਤੁਹਾਡੇ ਵਿਕੀ ਹੋਊ, ਕੋਈ ਕੀਮਤ ਕੂਮਤ ਮਾੜੀ ਮੋਟੀ ਤਾਂ ਪਤਾ ਹੋਊ ਇਹ ਤੁਹਾਨੂੰ।
ਨਾ ਜੀ ਨਾ। ਪਹਿਲਾਂ ਵਿਕੀ ਦੀ ਆਪਣੀ ਇੱਕ 70,000 ਦੀ ਵਿਕੀ ਦੀ ਇੱਕ।
ਭਾਅ ਬਾਜ਼ਾਰ ਵੀ 70,000 ਦੀ ਬੱਕਰੀ ਐਡੀ ਵਿਕੀ ਸੀ।
ਹਾਂ ਜੀ ਹਾਂ।
ਪਿੰਡ ਤੁਹਾਡਾ ਕਿਹੜਾ ਜੀ?
ਦਹਿੜੂ ਜੀ।
ਦਹੇੜੂ। ਦਹੇੜੂ ਪਿੰਡ ਹੈ ਜੀ। ਤੇ ਇਹਨਾਂ ਦਾ ਆਪਾਂ ਨੰਬਰ ਵੀ ਲਵਾਂਗੇ ਬਾਈਆਂ ਦਾ। ਇੱਕ ਦੋ ਬੱਕਰੀ ਹੋਰ ਦਿਖਾਓ ਸਾਨੂੰ ਵਧੀਆ ਕੁਆਲਿਟੀ ਦੀ। ਦੇਖੋ ਜੀ, ਬਹੁਤ ਵਧੀਆ ਕੁਆਲਿਟੀ ਦੀ ਬੱਕਰੀ, ਇਹ ਵੀ ਮੂੰਹ ਮੱਥੇ ਦੀ ਸੋਹਣੀ ਹੈ, ਸਿੰਗੀ ਸੁੰਗੀ ਬਹੁਤ ਕੁਆਲਿਟੀ ਦੀ ਹੈ ਤੇ ਨਕੌੜ ਨਕੂੜ ਬਹੁਤ ਵਧੀਆ ਹੈ ਤੇ ਪੂਰੀ ਦੰਦੀ ਹੈ, 8 ਦੰਦ ਫਰੈਸ਼ ਹੈ। ਇਹ ਵੀ ਚੰਗੀ ਹੈ ਆਪਦੀ ਜਗ੍ਹਾ, ਬੀਟਲ ਕਾਲੀ ਕੁਆਲਿਟੀ ਦੀ ਪੂਰੀ ਵਧੀਆ ਬੱਕਰੀ। ਹੋਰ ਜੀ ਧੰਨਵਾਦ ਕਾਲੇ ਕੱਪੜਿਆਂ ਵਾਲੇ ਬਾਬੇ। ਠੀਕ ਹੋ ਮਹਾਰਾਜ? ਲੈ ਬਾਬਾ ਹੋਰ ਲਿਆ
ਆ ਲਿਆ ਪੱਠਾ ਲਿਆ ਦੂਏ ਡੱਬ।
ਪੱਠਾਂ ਲਿਆ ਦੋ ਚਾਰ ਛੇਲੇ ਛੁਲੇ ਜਿਹੇ, ਇੱਕ ਬੋਕ ਲਈ ਵਧੀਆ।
ਆ ਛੇਲੀ ਆ ਜੀ ਇਹਦੀ।
ਅੱਛਾ, ਆਹ ਛੇਲੀ ਇਹਦੀ ਮਾਂ ਨਾਲੋਂ ਛੇਲੀ ਵਧੀਆ ਰਹੀ, ਮੇਰਾ ਖਿਆਲ ਵਧੀਆ ਕੁਆਲਿਟੀ ਦੀ ਹੈ ਇਹ।
ਹਾਂ ਹਾਂ ਜੀ।
ਦੇਖੋ ਜੀ, ਛੇਲੀ ਦੀ ਫੋਟੋ ਹੋਰ ਬਣਾ ਲਓ। ਵੇਚੋਗੇ ਛੇਲੀ ਜੀ?
ਨਹੀਂ ਨਹੀਂ
ਛੇਲੀਆਂ ਦੇ ਗਾਹਕ ਬਹੁਤ ਨੇ, ਪ੍ਰੇਮੀ ਉਰੀ ਸਾਡੇ ਲਵੇ ਜੇਬ 'ਚ ਰਹਿੰਦੇ ਨੇ ਹਰ ਟਾਈਮ।
ਨਾ, ਪ੍ਰੇਮੀ ਤਾਂ ਕੋਲੇ ਰਹਿੰਦਾ।
ਇਹ ਦੰਦਾ ਕਾਹਤੋਂ ਨਹੀਂ?
ਇਹਦਾ ਬਹੁਤ ਜ਼ੋਰ ਲਾ ਲਿਆ ਇਹਨੇ ਤਾਂ।
ਦੇਖੋ ਜੀ, ਕੁਆਲਿਟੀ ਦੀਆਂ ਬੱਕਰੀਆਂ ਨੇ ਬਾਬੇ ਲਵੇ, ਦਹੇੜੂ ਪਿੰਡ ਵਾਲੇ ਲਵੇ। ਆਹ ਬਾਬੇ ਦਾ ਬੋਕ ਹੈ, ਮਿੱਡੇ ਨੱਕ ਵਾਲਾ ਬੱਕਰਾ, ਜਮੀ ਮਿੱਡਾ। ਕਿਉਂ ਜੀ, ਹੈਗਾ ਮਿੱਡਾ?
ਦੋਏ ਦੰਦ ਹੈ ਜੀ ਹਜੇ ਬੱਚਾ, ਹਜੇ ਬੱਚਾ ਹੀ ਹੈ।
ਹਾਂ, ਇਹ ਬੱਚਾ ਜੀ, ਹਲ ਤਾਂ ਬੱਚਾ ਹੈ।
ਪੂਰਾ ਨਿੱਗਰ ਹੱਡ ਦਾ, ਪੂਰੇ ਦੂਰੇ ਹੱਡ ਦਾ ਬੱਚਾ ਹੈ।
ਇਹਦਾ ਹੀ ਆ ਪੱਠ ਦਾ, ਬੜੀ ਦਾ ਜੀ ਇਹ।
ਅੱਛਾ, ਉਹ ਬੜੀ ਪੱਠ ਦਾ।
ਹਾਂ ਜੀ, ਉਹਦਾ ਪਹਿਲੇ ਸੂਏ ਦਾ ਇਹ।
ਮਾਂ ਪੁੱਤ ਬੜੇ ਸ਼ੌਕੀਨ ਨੇ। ਬਾਬਾ ਜੀ ਠੀਕ ਹੈ ਬੱਕਰਾ, ਇਹ ਕੁਆਲਿਟੀ ਦਾ, ਦੋਏ ਦੰਦ ਹੈ ਹਜੇ ਬੱਚਾ। ਮਾਲ ਨਹੀਂ ਬਾਬੇ ਦਾ ਨਿੰਦਣ ਦਾ।
ਉਹ ਡੱਬੀਆਂ ਪੱਠਾਂ ਲਿਆ ਫਿਰ।
ਲਿਆਓ ਜੀ, ਹੋਰ ਲਿਆਓ।
ਚਲੋ ਆ ਡੱਬੀਆਂ ਲਿਆ ਜੋੜੀਓ।
ਬੱਕਰਾ ਹੀ ਵੇਚੇਗਾ ਬਾਬੇ?
ਨਹੀਂ ਨਹੀਂ, ਬੱਚਾ ਪਾਲਿਆ ਆਪਾਂ ਤਾਂ ਹਲੇ।
ਅੱਛਾ, ਬੱਚਾ ਪਾਲਿਆ। ਜੋੜੀ ਬਹੁਤ ਵਧੀਆ ਡੱਬੀਆਂ ਬੱਕਰੀਆਂ ਦੀ ਆ, ਅਬਲਕਾਂ ਦੀ। ਪਹਿਲਾਂ ਸਾਡਾ ਬਾਬਾ ਆਈਆਂ ਹੀ ਇਹਨੂੰ ਅਬਲਕਾਂ ਕਿਹਾ ਕਰਦਾ ਪਹਿਲੇ ਜ਼ਮਾਨੇ 'ਚ, ਆਪਾਂ ਛੋਟੇ ਛੋਟੇ ਹੁੰਦੇ ਅਬਲਕਾਂ ਇਹਨਾਂ ਨੂੰ ਇਹ ਬੋਲਿਆ ਕਰਦੇ ਹੁੰਦਾ। ਰੰਗ ਬਰੰਗੀਆਂ ਵੀ ਹੋ ਗਈਆਂ ਬਹੁਤ, ਕਾਲੀਆਂ ਨੂੰ ਡਾਕਟਰ ਬੀਟਲਾਂ ਕਹਿਣ ਲੱਗੇ। ਉਹ ਹੈਗੀਆਂ ਤਾਂ ਇਹ ਅੰਬਰਸਰੀਏ ਨਸਲ ਚੱਲੀ ਹੋਈ ਇੱਕੋ ਹੀ ਹੈ, ਕਿਉਂਕਿ ਨਵੇਂ ਨਵੇਂ ਗੁੱਡੀਆਂ, ਨਵੇਂ ਨਵੇਂ ਪਟੋਲੇ ਹੈ,
ਹਾਂ ਜੀ ਹਾਂ, ਨਵੇਂ ਪਟੋਲੇ, ਨਵੇਂ ਨਵੇਂ ਪਟੋਲੇ।
ਤੇ ਬੱਕਰੀ ਹੈ ਅੰਬਰਸਰੀ ਉਹ ਅਸਲ।
ਬਿਲਕੁਲ ਜੀ।
ਹਾਂ, ਇੱਕੋ ਹੀ ਨਸਲ ਦੀਆਂ ਨੇ ਬਾਬਾ ਇਹ ਜਮੀ ਭੈਣਾਂ ਨੇ ਕਿ ਮਾਵਾਂ ਧੀਆਂ?
ਹਾਂਜੀ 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 ਹਾਂਜੀ। ਹਾਂ, ਦੋਏ ਭੈਣਾਂ, ਦੋਏ ਭੈਣਾਂ ਨੇ ਜੀ ਸੱਗੀ।
ਸਕੀਆਂ ਭੈਣਾਂ ਨੇ ਜੀ। ਕੁਆਲਿਟੀ ਵਧੀਆ ਹੈ। ਦੁੱਧ ਦਿੰਦੀਆਂ ਨੇ ਹਜੇ?
ਹਾਂ ਜੀ, ਆਹ ਗੱਭਣਾਂ ਵੀ ਨੇ ਜੀ।
ਗੱਬਣਾ ਵੀ ਨੇ? ਗੱਬਣਾ ਵੀ ਨਹੀਂ ਜੀ। ਵੇਚੋਗੇ ਇਹਨਾਂ ਨੂੰ?
ਨਹੀਂ ਜੀ ਨਹੀਂ, ਵੇਚਣੀਆਂ ਨਹੀਂ,
ਬਾਬਾ ਕਹਿੰਦਾ ਮੈਂ ਵੇਚਦਾ ਇਹ ਵੀ ਨਹੀਂ, ਪਰ ਇਹਦਾ ਸ਼ੌਂਕ ਪੂਰੇ ਕਰਦਾ ਫਿਰਦਾ, ਪਿੰਡੀ ਪਿੰਡੀ ਮੇਲੇ ਦਿਖਾਉਂਦਾ ਬੱਕਰੀਆਂ ਨੂੰ।
ਵੇਚ ਦੇਣੀ ਆਪਾਂ ਤਾਂ। ਹਾਂ, ਹਾਲ ਤਾਂ ਬਜਾਏ
ਬਾਕੀ ਵਧੀਆ ਮੇਲੇ ਦੇਖਣ ਵਾਸਤੇ ਹੀ ਨੇ।
ਆਪਣੇ ਕੋਲ ਤਾਂ ਦੂਏ ਦੂਏ ਤੀਏ ਤੀਏ ਸੂਏ ਵਾਲੀਆਂ ਨੇ ਬਸ।
ਆਹ ਲੋਹੀ ਬੱਕਰੀ ਹੈ ਜੀ ਪੱਕੀ, ਬਹੁਤ ਵਧੀਆ ਸਿੰਗ ਦੀ ਐਨ ਜੜਤੀ ਦੇਖੋ ਤੇ ਕੁਆਲਿਟੀ ਸਿੰਗਾਂ ਦੀ ਜਮੀ ਰਾਮ ਗਊ ਜੋ ਨੇ, ਪਿਛਾਂ ਨੂੰ ਮੂੜੇ ਹੋਏ ਤੇ ਮੱਥਾ ਮੁੱਥਾ ਬਹੁਤ ਵਧੀਆ ਬੱਕਰੀ ਦਾ, ਨਕੌੜਾ ਬਹੁਤ ਵਧੀਆ ਤੇ ਕੰਨ ਵੀ ਜਹੀ ਜੀ ਬੱਕਰੀ ਆ, ਉੱਡੇ ਉੱਡੇ ਕੰਨ ਨੇ।
ਹਾਂ, ਪੱਕੜ ਹੈ ਪੂਰੀ। ਆ ਪੱਠ ਲਿਆ ਪੂਰੀ ਫੜ ਕੇ, ਆ ਪੂਰੀ ਪੱਠ।
ਕਿਉਂ ਜੀ? ਸਾਈਜ਼ ਨੂੰ ਸਾਈਜ਼ ਮਿਲਿਆ ਹੈ ਤੇ ਬੰਦ ਵੀ ਦੂਰਾ ਬੱਕਰੀ ਦਾ, ਅੱਗਾ ਪਿੱਛਾ ਸਿਆਰ ਹੈ। ਤੇ ਦੰਦੀ ਮੇਰਾ ਖਿਆਲ ਪਤਾ ਨਹੀਂ ਕਿਵੇਂ ਹੈ, ਪੂਰੀ ਹੋ ਗਈ ਜੀ, ਪੂਰੇ 8 ਦੰਦ ਹੁਣ ਚੱਕੇ ਨੇ।
ਪੂਰੇ ਦੰਦ ਕਰ ਗਈ, ਪੂਰੇ ਦੰਦ ਕਰ ਗਈ, ਪੂਰੇ ਦੰਦ ਕਰ। ਹਾਂਜੀ ਹਾਂਜੀ ਹਾਂਜੀ, ਗੱਭਣਾ ਜੀ।
ਗੱਭਣ ਹੈ ਜੀ ਬਾਬਾ ਜੀ? ਕਿੰਨੇ ਚਿਰ ਦੀ?
ਇਹ ਹੈਗੀ 3-4 ਮਹੀਨੇ ਦੀ ਹੈਗੀ।
ਇਹ ਵੇਚੋਗੇ?
ਨਹੀਂ ਜੀ ਨਹੀਂ, ਨਾ।
ਵੇਚਦਾ ਕੋਈ ਵੀ ਨਹੀਂ। ਬੱਕਰੀ ਚੰਗੀ ਆ ਖੈਰ ਬਾਬੇ ਦੀ। ਆਹ ਨਾਗਰੀ ਹੈ ਜੀ, ਜਿਹਨੂੰ ਬੀਟਲ ਕਹਿੰਦੇ ਨੇ, ਨਾਗਰੀ ਲਾਲ ਅੱਖਾਂ ਵਾਲੀ। ਸਾਡੇ ਭਾਈਚਾਰਾ ਇਹੋ ਜਿਹਾ, ਸਾਡਾ ਗੁੱਜਰ ਸਾਹਿਬ ਜੀ ਆਈਆਂ ਹੀ ਰੱਖ ਕੇ ਰਾਜੀ ਨੇ। ਇਹ ਤੁਹਾਡੀ ਮਨਪਸੰਦ ਹੈ ਜੀ ਅਸਲ, ਮੰਨਦੇ ਹੋਵੋਗੇ ਇਸ ਗੱਲ ਨੂੰ। ਅਸਲੀ ਅਤਰੰਗ ਹੈ ਇਹ, ਜਿਹਨੂੰ ਪਤਾ ਉਹਨੂੰ ਪਤਾ ਹੈ, ਜਿਹਨੂੰ ਪਤਾ ਨਹੀਂ ਕਾਲੀ ਦੇ ਗੈਲ ਲੱਗ ਗਿਆ, ਕੋਈ ਗੋਰੀ ਦੇ ਗੈਲ ਲੱਗ ਗਿਆ। ਕਿਸੇ ਨੇ ਕਿਹਾ ਸੀ, ਕਹਿੰਦਾ ਗੋਰੀ ਦੇਖ ਕੇ ਬਾਂਹ ਨਾ ਫੜੀਏ, ਤੱਤੀ ਤਾਜੀ ਛਾਂ ਨਾ ਵੜੀਏ।
ਬਿਲਕੁਲ। ਝੋਲਾ, ਝੋਲਾ ਵੀ ਖੋਲੋ, ਚਾਹੇ ਖੋਲੋ ਝੋਲਾ ਵੀ।
ਹਾਂਜੀ, ਜੇ ਕਹੇਗਾ ਤਾਂ ਖੋਲ ਲਾਂਗੇ ਜੀ, ਕੋਈ ਗੱਲ ਨਹੀਂ
ਹਾਂ ਜੀ ਹਾਂ ਹਾਂ, ਕੋਈ ਚੱਕਰ ਨਹੀਂ ਆਪਾਂ ਨੂੰ। ਲੈ ਚੋਈਆਂ ਹੋਈਆਂ ਨਾ ਛੇਲੀ, ਆ ਛੇਲੀ ਚੁੰਗਦੀ ਹੈ ਜੀ।
ਹੈ।
ਹਾਂ ਹਾਂ, ਚੁੰਗਦੀ ਹੈ ਗੱਭਣ।
ਅੱਛਾ, ਛੇਲੀ ਚੁੰਗਦੀ ਹੈ, ਇਸੇ ਦੀ ਹੈ ਨਾ।
ਹਾਂ ਜੀ ਹਾਂ
ਬਹੁਤ ਵਧੀਆ ਰੂੰ ਵਰਗੀ ਲਿਓਟੀ ਹੈ, ਦੁੱਧ ਵਾਲੀ ਪੱਠ ਹੈ।
ਹਾਂ ਜੀ
ਦੁੱਧ ਵਾਲੀ ਪੱਠ ਦਾ ਤਾਂ ਇੱਥੋਂ ਹੀ ਪਤਾ ਲੱਗਦਾ ਹੈ, ਪਤਲੀ ਚਮੜੀ ਤੋਂ, ਮੋਟੇ ਚੰਮਾਂ ਨੂੰ ਕੀ ਸਿਰ ਮਾਰਨਾ।
ਬਿਲਕੁਲ।
ਕਿਉਂ ਜੀ?
ਨਾ ਚਾਹੇ ਖੜੀ ਨੂੰ ਇੱਥੇ ਚੁੰਡੀ ਭਰ ਕੇ ਚੱਕ ਲਾ ਤਾਂ।
ਪੂਰਾ ਬਾਜ਼ਾਰ ਲਾ ਦੂਗੀ ਜੇ ਹੱਥ ਨੂੰ ਚੋਵੇਂ।
ਹਾਂ ਜੀ ਬਿਲਕੁਲ, ਚੋਲਾ ਚੁੰਗਦੀ ਹੈ ਜੀ ਹਲੇ ਇਹ।
ਇਹ ਤਾਂ ਹੁਣ ਤੂੰ ਚੋ ਕੇ ਲਿਆਇਆ ਕੁਛ, ਮੇਮਣੀ ਚੁੰਗਦੀ ਹੈ। ਬਾਕੀ ਸਿੰਗ ਤੇਰੀਆਂ ਬੱਕਰੀਆਂ ਦੇ ਲਾਣੇਦਾਰਾ ਬਹੁਤ ਕਮਾਲ ਨੇ, ਕੁਆਲਿਟੀ ਦੇ ਸਿੰਗ ਨੇ, ਰਾਮ ਗੂਆਂ ਜੋ ਗੈਲ ਨੂੰ ਮੁੜੇ ਹੋਏ।
ਆ ਬੱਚਾ ਇਹਦਾ ਦੇਖੋ ਕਿਹੋ ਜਿਹਾ ਮੂਰਤੀ ਵਰਗਾ।
ਪਤਾ ਨਹੀਂ ਤੇਲ ਲਾ ਲਾ ਮਾਲਸਾਂ ਕਰਦਾ ਭਾਈ।
ਉਹ ਪੂਰੀ ਪੂਰੀ ਪੱਠ ਲਿਆ ਫੜ ਕੇ ਪੂਰੀ।
ਆ ਲਿਆ ਵੀ ਪੱਠ ਦੀ। ਆ ਇਸੇ ਬੱਕਰੀ ਦੀ ਪੱਠ ਹੈ ਜੀ, ਬਹੁਤ ਵਧੀਆ ਹੋਣੀ ਬਾਬਾ 3.5 ਮਹੀਨਿਆਂ ਦੀ।
ਹੈ ਨਾ, ਹੈਗੀ 4 ਮਹੀਨੇ ਦੀ।
ਸਾਢੇ ਕੁ ਤਿੰਨ ਮਹੀਨੇ, 4 ਮਹੀਨਿਆਂ ਦੀ। ਬਹੁਤ ਵਧੀਆ ਪੱਠ ਕੁਆਲਿਟੀ ਦੀ, ਥਣਾ ਥੁਣਾ ਦੀ ਵੀ ਮੋਟੀ ਹੈ ਤੇ ਕਿਸੇ ਪਾਸੋਂ ਵੀ ਨਹੀਂ ਖੁੰਝੀ ਹੋਈ। ਇਹ ਗੱਭਣ ਹੈ ਜੀ? ਹੈ ਹਜੇ ਤਾਂ ਇਹ ਗੱਭਣ ਵੀ ਨਹੀਂ ਜੀ, ਕਹਿੰਦਾ ਭਲੂਣੇ ਤਾਂ ਹੀ ਹਲਕਾ ਹੱਥ ਨਹੀਂ ਲਵਾਉਂਦੀ।
ਇਹਦਾ ਫਲੂਣੇ ਨਹੀਂ ਜੀ, ਹਲੇ ਗੱਭਣ ਨਹੀਂ ਹੈਗੀ ਇਹ। ਹਾਲੇ ਕਰਾਈ ਨਹੀਂ ਜੀ ਹੈਗੀ ਇਹ। ਕਰਾਈ ਨਹੀਂ।
ਪੂਰੇ ਦੋ ਦੰਦ ਹੋ ਗਈ ਹੋ, ਚਾਰ ਹੋ ਗਈ ਜੀ, ਚਾਰ।
ਦੋ ਕਰ ਚਾਰ ਦੰਦ ਕਰ ਗਏ। ਹਾਂ ਜੀ ਹਾਂ।
ਬਾਬੇ ਦੀ ਬੱਕਰੀ ਇਹ ਵੀ ਬਹੁਤ ਨਿੱਗਰ ਹੈ ਜੀ, ਸ਼ੇਰੇ ਰੰਗ ਚ। ਚੱਲ ਬਾਬਾ ਇੱਕ ਦੋ ਹੋਰ ਫੜ ਲਿਆ, ਵੱਡੀ ਵੀਡੀਓ ਨਹੀਂ ਚੱਲਦੀ।
ਇੱਕ ਉਹ ਪੂਰੀ ਪੱਠ ਫੜ ਲਿਆ, ਪੂਰੀ ਪੂਰੀ ਫੜ ਲਿਆ ਜੀ।
ਵੀਡੀਓ ਲੋਕ ਰਾਤ ਨੂੰ ਛੋਟੀ ਓ ਖੋਲ ਕੇ ਦੇਖਦੇ ਨੇ ਬਾਹਰਲੇ ਬੰਦੇ, ਲੰਬਾ ਚਿਰ ਦੇਖਦੇ ਨਹੀਂ, ਫਿਰ ਗਾਹਾਂ ਕੱਟ ਕੇ ਲਾ ਲਾਂਦੇ ਨੇ ਵੀ ਰਾਜੂ ਉਹਨਾਂ ਦੀ ਹੋਰ ਵੀਡੀਓ ਦੇਖੀ ਕਿੰਨੀ ਕੁ ਭਕਾਈ ਮਾਰ ਰਿਹਾ।
ਹਾਂ ਜੀ ਹਾਂ ਹਾਂ। ਬਿਲਕੁਲ।
ਹਾਂ ਕਿਉਂ ਜੀ, ਪ੍ਰੇਮੀ ਨੂੰ ਪਤਾ ਅੱਧੇ ਤਾਂ ਗਾਲਾਂ ਹੀ ਦਿੰਦੇ ਨੇ ਬੜੇ, ਬਾਕੀ ਅੱਧੇ ਗਾਲਾਂ ਦਾ ਜਵਾਬ ਵੀ ਦਿੰਦੇ ਨੇ ਜਿਹੜੇ ਆਪਣੇ ਦੋਸਤ ਨੇ।
ਹਾਂ, ਸਹੀ ਗੱਲ ਹੈ ਜੀ। ਇਹ ਪੂਰੇ ਦੰਦ ਆ। ਪੂਰੇ ਦੰਦ ਆ ਜੀ।
ਬਹੁਤ ਵਧੀਆ ਬੱਕਰੀ ਹੈ ਜੀ, ਦੂਰੇ ਬੰਦ ਦੀ ਬਾਬੇ ਦੀ।
ਆਹ ਦੇਖੋ।
ਇਹ ਵੀ ਚੰਗੀ ਬੱਕਰੀ ਆ, ਭੂਰੀ ਨਾਗਰੀ, ਚਾਰ ਦੰਦ ਜੀ, ਚੜਿਆ ਪਿਆ ਚੰਦ ਜੀ।
ਹਾਂ ਜੀ ਹਾਂ, ਇਹ ਵੀ ਮਹੀਨੇ ਕੁ ਦੀ ਹੈਗੀ ਹੈ ਜੀ ਗੱਭਣ, 1.5 ਮਹੀਨੇ।
ਅੱਛਾ ਗੱਬਣ ਦਾ ਦੀਂਦੀ ਹੈ ਜੀ, ਮੋਟੀ ਹੋ ਗਈ, ਸੂ ਮੋੜ ਗਈ, ਗੱਬਣ ਹੈ।
ਹਾਂ ਜੀ ਹਾਂ ਜੀ, 1.5 ਮਹੀਨੇ।
ਇਹ ਕਾਲੀ ਨਾਗਰੀ ਹੈ ਜੀ, ਕੱਕੀ ਕੋਲੇ ਵਰਗੀ, ਰੰਗ ਅੱਡੋ ਅੱਡੀ ਹੁੰਦੇ ਨੇ ਇਹ ਵੀ, ਜਿਵੇਂ ਕੱਕਾ ਕੋਲਾ ਹੁੰਦਾ ਸੀ ਪਹਾੜੀ ਦਾ, ਉਹ ਚੀਜ਼ਾਂ ਨੇ ਇਹ। ਨਸਲਾਂ ਕਮਸਲਾਂ ਦਾ ਬਾਬਾ ਜੀ ਸਭ ਨੂੰ ਹੁਣ ਤਾਂ ਪਤਾ ਲੱਗ ਗਿਆ, ਤੁਸੀਂ ਵੀ ਸਿਆਣੇ ਹੋਗੇ, ਸਾਡੇ ਨਾਲੋਂ ਸਰਦਾਰ ਮੂਹਰੇ ਵਾਗੇ ਜਿਉਂਦੇ ਰਹਿਣ। ਧੰਨਵਾਦ ਇਹਨਾਂ ਨੂੰ। ਕਲਾਕਾਰ ਜ਼ਰੂਰ ਬਣਨ ਦਾ ਹੱਕ ਬਣਦਾ, ਇਹ ਸਾਨੂੰ ਕੋਈ ਸੁੱਖ ਕੇ ਨਹੀਂ ਦਿੱਤਾ ਹੋਇਆ, ਹਰ ਕੋਈ ਬਣ ਸਕਦਾ।
ਬਿਲਕੁਲ ਜੀ, ਹਾਂ ਜੀ ਹਾਂ, ਸਹੀ ਗੱਲ ਹੈ ਜੀ।
ਕਿਉਂ ਜੀ?
ਹਰ ਕੋਈ ਬਣ ਸਕਦਾ, ਹਾਂ ਜੀ ਹਾਂ।
ਕੰਮ ਹਰ ਇੱਕ ਇਨਸਾਨ ਵਾਸਤੇ ਹੈ। ਮਿਹਨਤ ਰੋਜੀ ਰੋਟੀ ਕੋਈ ਵੀ ਕਮਾ ਕੇ ਖਾ ਸਕਦਾ। ਅਸੀਂ ਤਾਂ ਸੁੱਖ ਮੰਨਦੇ ਹਾਂ ਪਰਮਾਤਮਾ ਤੋਂ। ਜੇ ਇਹੋ ਜਿਹੇ ਸਰਦਾਰ ਸਾਤੋਂ ਬੱਕਰੀਆਂ ਲਿਜਾਣਗੇ ਤਾਂ ਸਾਡੀਆਂ ਵਿਕਣਗੀਆਂ, ਜੇ ਕੋਈ ਲਿਜਾਊ ਨਹੀਂ ਸਾਡੀਆਂ ਕਿੱਥੇ ਵਿਕਣਗੀਆਂ? ਕੋਈ ਮੇਮਣਾ ਲਿਜਾਊ, ਕੋਈ ਬੱਕਰੀ ਲਿਜਾਊ ਵੀਡੀਓ ਨੂੰ ਦੇਖ ਕੇ, ਕਿਉਂ ਜੀ? ਤਾਂ ਸਾਡਾ ਬਿਜ਼ਨਸ ਬਿਹਾਰ ਵਧੂ ਪ੍ਰੇਮੀਆਂ, ਨਹੀਂ ਸਾਨੂੰ ਕੌਣ ਖਰੀਦੂਗਾ?
ਬਿਲਕੁਲ ਜੀ।
ਅਸੀਂ ਤਾਂ ਘਰ ਘਰ ਜੋਗੇ ਰਹਿ ਗਏ।
ਬਿਲਕੁਲ ਜੀ।
ਰੋਟੀ ਰੁਜ਼ਗਾਰ ਕਿਵੇਂ ਚੱਲੂ ਜੇ ਇਹਨਾਂ ਨੂੰ ਅਸੀਂ ਵੇਚਾਂ ਵੱਟਾਂਗੇ?
ਹਾਂ ਜੀ ਹਾਂ। ਨਾ ਜੀ,
ਬਾਕੀ ਸਾਡੀ ਮੁਸਲਮਾਨ ਕੌਮ ਹੈ, ਜੋ ਗੁੱਜਰ ਭਾਈ ਨੇ ਸਾਡੇ, ਹੋਰ ਕੌਮਾਂ ਨੇ ਸਾਡੀਆਂ, ਜੇ ਕੌਮਾਂ ਨਾ ਹੋਣ ਤਾਂ ਇਹਨਾਂ ਨੂੰ ਲਿਜਾਂਦਾ ਹੀ ਕੋਈ ਨਹੀਂ।
ਕੋਈ ਨਹੀਂ ਲਿਆਂਦਾ, ਸਹੀ ਗੱਲ ਹੈ ਜੀ।
ਸਾਡੀ ਮੁਸਲਮਾਨ ਕੌਮ ਹੈ ਜੋ ਇਹਨਾਂ ਨੂੰ ਬਾਹਲਾ ਖਰੀਦਦੀ ਹੈ, ਉਹ ਇਹਨਾਂ ਨੂੰ ਹੀਲੇ ਵਸੀਲੇ ਵੀ ਲਾਉਂਦੇ ਨੇ ਵਿਚਾਰੇ, ਨਹੀਂ ਤਾਂ ਫਿਰ ਇਹ ਆਪਣੇ ਗਾਈਆਂ ਜਵਾਈ ਤੁਰੀਆਂ ਫਿਰਨ।
ਆਹ
ਧੰਨਵਾਦ ਕਰਦੇ ਹਾਂ ਅਸੀਂ ਇਹਨਾਂ ਲੋਕਾਂ ਦਾ। ਲਿਆਓ ਜੀ, ਇੱਕ ਬੱਕਰੀ ਬੜੀ ਪੱਠ ਫੜ ਲਿਆ, ਇੱਕ ਬੋਕ ਫੜ ਲਿਆ, ਦੋਵਾਂ ਦੀ ਫੋਟੋ ਲਹਾ ਦਈਏ, ਨਾਲ ਤੇਰੀ ਤੇ ਤੇਰਾ ਨੰਬਰ ਲਈਏ।
ਲਿਆ ਕਰਾਂ। ਅਚਾਨਕ ਲਿਆ ਫੜ ਕੇ ਛਿੱਲਾ।